ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਟਾਈਮ ਅਸੀਂ ਖੜ੍ਹੇ ਹਾਂ ਗੁਰਦੁਆਰਾ ਸ਼੍ਰੀ ਸੋਮਾ ਸਰ ਸਾਹਿਬ, ਪਿੰਡ ਟਿੱਬਾ। ਇੱਥੇ ਜਦੋਂ ਗੁਰੂ ਜੀ ਆਪਣੇ ਸਿੰਘਾਂ ਦੇ ਨਾਲ ਤੇ ਨਾਲ ਨਬੀ ਖਾਂ, ਗਨੀ ਖਾਂ, ਉਹਨਾਂ ਦੇ ਨਾਲ ਇੱਥੇ ਪਹੁੰਚੇ, ਤਾਂ ਉਸ ਟਾਈਮ ਇੱਥੇ ਘਣਾ ਜੰਗਲ ਸੀ। ਇੱਥੇ ਇੱਕ ਆਜੜੀ ਸੀ ਜਿਹਨੇ ਗੁਰੂ ਜੀ ਨੂੰ ਦੇਖਿਆ ਤੇ ਉਸ ਤੋਂ ਬਾਅਦ ਉਸਨੇ ਉੱਚੀ ਉੱਚੀ ਰੌਲਾ ਪਾ ਦਿੱਤਾ ਕਿ ਗੁਰੂ ਕੇ ਆ ਗਏ, ਗੁਰੂ ਕੇ ਆ ਗਏ। ਇੱਥੇ ਪਾਣੀ ਦਾ ਕੋਈ ਇੰਤਜ਼ਾਮ ਨਾ ਹੋਣ ਕਰਕੇ ਪਾਣੀ ਨਾ ਛਕਾ ਸਕਿਆ ਉਹ ਆਜੜੀ ਗੁਰੂ ਜੀ ਨੂੰ, ਤਾਂ ਗੁਰੂ ਜੀ ਨੇ ਆਪਣੇ ਤੀਰ ਦੀ ਨੋਕ ਤੇ ਤੀਰ ਮਾਰ ਕੇ ਜਿਹੜਾ ਪਾਣੀ ਦਾ ਸੋਮਾ ਸੀ ਉਹ ਪ੍ਰਗਟ ਕੀਤਾ। ਸੋ ਉਸ ਤੋਂ ਬਾਅਦ ਜਲ ਛਕਿਆ। ਉਸ ਸਥਾਨ ਤੇ ਅੱਜ ਗੁਰਦੁਆਰਾ ਸ਼੍ਰੀ ਸੋਮਾਸਰ ਸਾਹਿਬ ਹੈ। ਸੋ ਅਸੀਂ ਜਿੱਥੇ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਆਪ ਜੀ ਨੂੰ ਕਰਵਾ ਰਹੇ ਹਾਂ। ਸੋ ਲਗਭਗ ਅਸੀਂ ਇਸ ਟਾਈਮ 25-26 ਗੁਰਦੁਆਰਾ ਸਾਹਿਬ ਨੇ ਜਿਹੜੇ ਉਹ ਕਰ ਚੁੱਕੇ ਹਾਂ। ਸਾਰੇ ਇਤਿਹਾਸਕ ਗੁਰਦੁਆਰਾ ਸਾਹਿਬ ਨੇ। ਆਨੰਦ।